ਤਾਂ ਮਜੀਠੀਆ ਕੇਸ ਦੀ ਜਾਂਚ ਜੋ ਹੈ ਲਗਾਤਾਰ ਜਾਰੀ ਹੈ। ਇਸ 'ਚ ਵੱਖ-ਵੱਖ ਆਗੂ ਜੋ ਹੈ ਪਹੁੰਚ ਕੇ ਆਪਣੇ ਬਿਆਨ ਦਰਜ ਕਰਵਾ ਰਹੇ ਨੇ। ਇਸੇ ਵਿਚਾਲੇ ਬੋਨੀ ਅਜਨਾਲਾ ਵੱਲੋਂ ਅੱਜ ਆਪਣੇ ਬਿਆਨ ਦਰਜ ਕਰਵਾਏ ਗਏ ਨੇ। ਤਾਂ ਮਜੀਠੀਆ ਖਿਲਾਫ ਐਕਸ਼ਨ ਤੇ ਜੋ ਹੈ ਚੰਦੂਮਾਜਰਾ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਇਹ ਕਾਰਵਾਈ ਸਿਆਸੀ ਬਦਲਾਖੋਰੀ ਦੇ ਸੰਕੇਤ ਨੇ। ਨਾਲ ਹੀ ਉਹਨਾਂ ਕਿਹਾ ਕਿ ਸਰਕਾਰੀ ਮਸ਼ੀਨਰੀ ਦੀ ਇਸ ਤਰ੍ਹਾਂ ਜੋ ਹੈ ਵਰਤੋਂ ਨਹੀਂ ਹੋਣੀ ਚਾਹੀਦੀ, ਇਸ ਤਰ੍ਹਾਂ ਦੇ ਬੀਜੇ ਕੰਡੇ ਆਪ ਚੁਗਣੇ ਪੈਂਦੇ ਨੇ। ਨਾਲ ਹੀ ਉਹਨਾਂ ਕਿਹਾ ਕਿ ਸਿਆਸੀ ਲਾਹਾ ਲੈਣ ਲਈ ਅਜਿਹੀ ਕਾਰਵਾਈ ਨਹੀਂ ਹੋਣੀ ਚਾਹੀਦੀ, ਪਿਛਲੇ 3 ਸਾਲਾਂ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਤਾਂ ਦੱਸ ਦਈਏ ਕਿ ਚੰਦੂਮਾਜਰਾ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਇਸੇ ਮਾਮਲੇ ਦੇ ਵਿੱਚ, ਕਿਉਂਕਿ ਮਜੀਠੀਆ ਜੋ ਹੈ ਰਿਮਾਂਡ ਤੇ ਨੇ, ਲਗਾਤਾਰ ਉਹਨਾਂ ਵੱਲੋਂ ਜੋ ਹੈ ਉਹਨਾਂ ਦੇ ਕੇਸ ਵਿੱਚ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਤੇ ਇਸ ਵਿਚਾਲੇ ਹੁਣ ਚੰਦੂਮਾਜਰਾ ਦਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਇਹ ਕਾਰਵਾਈ ਸਿਆਸੀ ਬਦਲਾਖੋਰੀ ਦੇ ਸੰਕੇਤ ਨੇ, ਸਰਕਾਰੀ ਮਸ਼ੀਨਰੀ ਦੀ ਇਸ ਤਰ੍ਹਾਂ ਵਰਤੋਂ ਨਹੀਂ ਹੋਣੀ ਚਾਹੀਦੀ, ਕਿਉਂਕਿ ਇਸ ਤਰ੍ਹਾਂ ਦੇ ਬੀਜੇ ਕੰਡੇ ਆਪ ਚੁਗਣੇ ਪੈਂਦੇ ਨੇ। ਨਾਲ ਹੀ ਉਹਨਾਂ ਕਿਹਾ ਕਿ ਸਿਆਸੀ ਲਾਹਾ ਲੈਣ ਲਈ ਅਜਿਹੀ ਕਾਰਵਾਈ ਨਹੀਂ ਹੋਣੀ ਚਾਹੀਦੀ, ਪਿਛਲੇ 3 ਸਾਲਾਂ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਤਾਂ ਦੱਸ ਦਈਏ ਕਿ ਜੋ ਮਜੀਠੀਆ ਕੇਸ ਵਿੱਚ ਜੋ ਹੈ ਜਾਂਚ ਲਗਾਤਾਰ ਜਾਰੀ ਹੈ। ਇਸ ਵਿਚਾਲੇ ਬੋਨੀ ਅਜਨਾਲਾ ਵੱਲੋਂ ਵੀ ਅੱਜ ਆਪਣੇ ਬਿਆਨ ਦਰਜ ਕਰਵਾਏ ਗਏ ਨੇ। ਇਸ ਤੋਂ ਪਹਿਲਾਂ ਕੱਲ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਜੋ ਹੈ ਨਿਰੰਜਨ ਸਿੰਘ, ਉਹਨਾਂ ਨੂੰ ਸੱਦਿਆ ਗਿਆ ਸੀ। ਉਸ ਤੋਂ ਪਹਿਲਾਂ ਸਾਬਕਾ ਡੀਜੀਪੀ ਚਟੋਪਾਧਿਆਏ ਵੱਲੋਂ ਵੀ ਆਪਣੇ ਬਿਆਨ ਦਰਜ ਕੀਤੇ ਗਏ ਨੇ ਤੇ ਇਸ ਵਿਚਾਲੇ ਹੁਣ ਜੋ ਚੰਦੂਮਾਜਰਾ ਨੇ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ।
ਦੇਖੋ, ਮੈਂ ਸਮਝਦਾ ਕਿ ਬਿਕਰਮ ਸਿੰਘ ਮਜੀਠੀਏ 'ਤੇ ਜਿਸ ਤਰੀਕੇ ਨਾਲ ਕੇਸ ਪਾਇਆ, ਜਿਸ ਸਮੇਂ ਪਾਇਆ, ਜਿਸ ਤਰ੍ਹਾਂ ਦੇ ਹਾਲਾਤਾਂ ਵਿੱਚ ਪਾਇਆ, ਉਹ ਤੋਂ ਤਾਂ ਇਸ ਕਿਸਮ ਦੇ ਸੰਕੇਤ ਨੇ ਕਿ ਰਾਜਸੀ ਬਦਲਾਖੋਰੀ ਆ। ਪਰ ਜੇ ਕੋਈ ਸੱਚਾਈ ਆ, ਜੇ ਕੋਈ ਪਿੱਛੇ ਕਾਰਨ ਨੇ ਉਹਦੇ, ਸਰਕਾਰ ਨੂੰ ਮੇਰਾ ਖਿਆਲ ਪਿਛਲੇ 3 ਸਾਲਾਂ ਤੋਂ ਸਮਾਂ ਵੱਧ ਹੋ ਗਿਆ, ਉਦੋਂ ਤੱਕ ਤਾਂ ਕੋਈ ਇਸ ਕਿਸਮ ਦੀ ਗੱਲ ਸਾਹਮਣੇ ਸਰਕਾਰੀ ਧਿਰ ਵੱਲੋਂ ਲਿਆਂਦੀ ਨਹੀਂ ਗਈ। ਅਚਾਨਕ ਇਹ ਗੱਲਾਂ ਸਾਹਮਣੇ ਆਈਆਂ ਨੇ, ਕਿਉਂ ਆਈਆਂ ਨੇ, ਕਿਵੇਂ ਆਈਆਂ ਨੇ, ਇਹਦਾ ਜਵਾਬ ਤਾਂ ਸਰਕਾਰ ਹੀ ਦੇਵੇਗੀ ਜਾਂ ਫਿਰ ਬਿਕਰਮ ਮਜੀਠੀਆ ਹੋਰਾਂ ਨੂੰ ਜਦੋਂ ਪੁੱਛਿਆ ਜਾਏਗਾ ਉਹ ਦੇਣਗੇ। ਮਤਲਬ ਇਹ ਮੈਂ ਇਹ ਸਮਝਦਾ ਕਿ ਸਰਕਾਰੀ ਮਸ਼ੀਨਰੀ ਜਾਂ ਸਰਕਾਰ ਦੀਆਂ ਏਜੰਸੀਆਂ ਕਿਸੇ ਸਿਆਸੀ ਵਿਰੋਧੀ ਦੇ ਲਈ ਇਸ ਤਰ੍ਹਾਂ ਨਹੀਂ ਵਰਤਣੀਆਂ ਚਾਹੀਦੀਆਂ। ਇਹ ਰਵਾਇਤ ਗਲਤ ਆ ਔਰ ਇਹ ਪਿਰਤ ਗਲਤ ਆ। ਇਸ ਤਰ੍ਹਾਂ ਦੇ ਕੰਡੇ ਬੀਜਣੇ ਫਿਰ ਆਪ ਚੁਗਣੇ ਪੈਂਦੇ ਨੇ। ਇਸ ਤਰ੍ਹਾਂ ਦੇ ਹਾਲਾਤ ਨਹੀਂ ਬਣਨੇ ਚਾਹੀਦੇ। ਪਰ ਇਹ ਠੀਕ ਆ ਵੀ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਸਾਰੇ ਬਰਾਬਰ ਨੇ। ਇਹ ਗੱਲ ਨਹੀਂ ਹੈ ਵੀ ਕੋਈ ਵੱਡਾ ਹੈ, ਕੋਈ ਅਹੁਦਾ ਕਿਸੇ ਕੋਲ, ਕੋਈ ਪਦਵੀ ਕਿਸੇ ਕੋਲ, ਵੀ ਉਹਨੂੰ ਕਿਸੇ ਤਰ੍ਹਾਂ ਕਾਨੂੰਨੀ ਕਾਰਵਾਈ ਤੋਂ ਰੋਕਿਆ ਜਾ ਸਕਦਾ ਉਹਦੇ ਵਿਰੁੱਧ। ਪਰ ਇਹ ਗੱਲ ਜ਼ਰੂਰ ਧਿਆਨ ਰੱਖਣ ਵਾਲੀ ਗੱਲ ਆ ਕਿ ਜਿਹੜੀਆਂ ਏਜੰਸੀਆਂ ਨੇ ਸਰਕਾਰ ਦੀਆਂ, ਉਹਨਾਂ ਦੀ ਦੁਰਵਰਤੋਂ ਨਾ ਹੋਵੇ। ਸਿਆਸੀ ਲਾਹਾ ਲੈਣ ਲਈ ਸਿਆਸੀ ਵਿਰੋਧੀਆਂ ਦੇ ਵਿਰੁੱਧ ਕਿੜ ਕੱਢਣ ਵਾਲੀ ਕਾਰਵਾਈ ਨਹੀਂ ਹੋਣੀ ਚਾਹੀਦੀ।